ਬੀਤੇ 3 ਦਿਨ ਤੋਂ ਦਰਿਆ ਬਿਆਸ ਦੇ ਵਿੱਚ ਚਾਰ ਨੌਜਵਾਨ ਜਿਹੜੇ ਨੇ ਉਹ ਲਾਪਤਾ ਹੋਏ ਨੇ ਔਰ ਹੁਣ ਦੀ ਜੇਕਰ ਗੱਲ ਕਰੀਏ ਤਾਂ ਅੱਜ ਮੁੜ ਤੋਂ ਤੀਸਰੇ ਦਿਨ ਜਿਹੜਾ ਹੈਗਾ ਹੈ ਦੁਬਾਰਾ ਤੋਂ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਉਹ ਸ਼ੁਰੂ ਕੀਤਾ ਗਿਆ ਹੈ। ਇਸ ਸਮੇਂ ਤਸਵੀਰਾਂ ਦਰਿਆ ਬਿਆਸ ਤੋਂ ਅਸੀਂ ਦਿਖਾ ਰਹੇ ਹਾਂ ਔਰ ਇਹਨਾਂ ਤਸਵੀਰਾਂ ਦੇ ਵਿੱਚ ਦਿਖਾਉਣ ਦੀ ਅੱਜ ਕੋਸ਼ਿਸ਼ ਕਰ ਰਹੇ ਹਾਂ ਕਿ ਪਹਿਲਾਂ ਵੀ 2 ਦਿਨ ਤੋਂ ਜਿਹੜਾ ਸੀਗਾ ਉਹ ਟੀਮਾਂ ਲੱਗੀਆਂ ਹੋਈਆਂ ਸੀ ਨਾ ਔਰ ਅੱਜ ਤੀਸਰੇ ਦਿਨ ਜਿਹੜਾ ਹੈਗਾ ਇਹ ਰੈਸਕਿਊ ਆਪਰੇਸ਼ਨ ਸ਼ੁਰੂ ਕੀਤਾ ਗਿਆ ਹੈਗਾ। ਔਰ ਮੇਰੇ ਨਾਲ ਇਸ ਸਮੇਂ Baba Deep singh ਸੇਵਾ ਦਲ ਤੋਂ garahdiwal ਤੋਂ ਜਿਹੜੇ ਮੁੱਖ ਸੇਵਾਦਾਰ ਨੇ ਮਨਜੋਤ ਸਿੰਘ ਜੀ ਨਾਲ ਨੇ। ਮਨਜੋਤ ਸਿੰਘ ਜੀ, ਕੱਲ ਵੀ ਜਿਹੜਾ ਸੀਗਾ ਤੁਹਾਡੀਆਂ ਟੀਮਾਂ ਆਈਆਂ ਸੀਗੀਆਂ ਔਰ ਰੈਸਕਿਊ ਆਪਰੇਸ਼ਨ ਜਿਹੜਾ ਸੀਗਾ ਉਹ ਕੀਤਾ ਜਾ ਰਿਹਾ ਸੀਗਾ, ਤਾਂ ਹੁਣ ਕੱਲ ਨੂੰ ਜਿਹੜੀ ਜਾਂਚ ਪੜਤਾਲ ਸੀਗੀ ਉਹ ਕਿੰਨੇ ਕੁ ਏਰੀਏ ਦੀ ਕੀਤੀ ਗਈ ਹੈਗੀ ਆ ਔਰ ਹੁਣ ਦਾ ਜਿਹੜਾ ਹੈਗਾ ਅੱਜ ਕਿੱਥੋਂ ਤੱਕ ਦਾ ਜਿਹੜਾ ਏਰੀਆ ਕਵਰ ਕੀਤਾ ਜਾਊਗਾ, ਉਹਨਾਂ ਨੌਜਵਾਨਾਂ ਦੀ ਭਾਲ ਕੀਤੀ ਜਾਊਗੀ ਜੀ?
ਹਾਂਜੀ, ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਤਕਰੀਬਨ ਕੱਲ ਅਸੀਂ 5-6 ਘੰਟੇ ਦੇ ਲਗਭਗ ਅਸੀਂ ਪੂਰੇ ਦਰਿਆ ਦੇ ਵਿੱਚ ਜਿਹੜੀ ਛਾਣਬੀਣ ਕੀਤੀ। ਇੱਥੋਂ ਤਕਰੀਬਨ 25 ਕਿਲੋਮੀਟਰ ਦਾ ਅਸੀਂ ਜਿਹੜਾ ਬਕਵਾ ਉਹ ਕੱਲ ਅਸੀਂ ਛਾਣਬੀਣ ਕੀਤੀ ਆ ਪੂਰੀ। ਤੇ ਜਿੱਥੇ ਸਾਨੂੰ ਲੱਗਦਾ ਸੀ ਵੀ ਇੱਕ ਪੁਆਇੰਟ ਆਉਂਦਾ ਆ ਵੀ ਉੱਥੇ ਪੁਆਇੰਟ ਦੇ ਉੱਪਰ ਜਾ ਕੇ ਜੋ ਡੈੱਡ ਬੋਡੀ ਜਾਂ ਕੋਈ ਪਸ਼ੂ ਵੀ ਮਰਿਆ ਹੁੰਦਾ ਤੇ ਜਾ ਕੇ ਉੱਥੇ ਜਾ ਕੇ ਉਹ ਡੈੱਡ ਬੋਡੀਆਂ ਰੋਕਦੀਆਂ, ਅਸੀਂ ਉੱਥੇ ਤੱਕ ਕਰ ਚੁੱਕੇ ਆ। ਤੇ ਅੱਜ ਸਾਨੂੰ ਪੂਰੀ ਆਸ ਆ, ਸਾਡੀ ਟੀਮ ਜਿਹੜੀ ਲੱਗੀ ਹੋਈ ਆ ਵੀ ਵਿੱਚ ਜਿੱਥੇ ਸਾਨੂੰ ਪਾਣੀ ਖੜਾ ਲੱਗਦਾ ਵੀ ਕਿਤੇ ਬੋਡੀ ਕੋਈ ਫਸੀ ਤਾਂ ਨਹੀਂ ਹੈਗੀ, ਉੱਥੇ ਸਾਡੇ ਗੋਤਾਖੋਰ ਜਿਹੜੇ ਆਕਸੀਜਨ ਸਿਲੰਡਰ ਲਾ ਕੇ ਥੱਲੇ ਜਾਂਦੇ ਆ। ਫਿਰ ਜੇ ਨਹੀਂ ਤਾਂ ਫਿਰ ਇਦਾਂ ਸਾਈਡ ਤੇ, ਕਿਉਂਕਿ ਅੱਜ ਬੋਡੀਆਂ ਉੱਠਣ ਦਾ ਸਾਨੂੰ ਲੱਗਦਾ ਵੀ ਅੱਜ ਉੱਠ ਸਕਦੀਆਂ ਬੋਡੀਆਂ, ਤੇ ਉਹ ਆਲੇ ਦੁਆਲੇ ਕਿਤੇ ਵੀ ਬੂਝਿਆਂ 'ਚ ਫਸ ਸਕਦੀਆਂ ਜਾਂ ਕਿਤੇ ਸਾਈਡ ਕੋਨੇ ਤੇ ਲੱਗ ਸਕਦੀਆਂ। ਤੇ ਅੱਜ ਪੂਰੀ ਸਾਡੀ ਟੀਮ ਜਿਹੜੀ ਲੱਗੀ ਹੋਈ ਹੈ।
ਇੱਥੇ ਜਿਵੇਂ ਕਿ ਹੁਣ ਆ ਏਰੀਆ ਅੱਗੇ ਜਾ ਕੇ ਕਿਤੇ ਨਾ ਕਿਤੇ ਸੰਖੇਪ ਹੁੰਦਾ ਜਾ ਰਿਹਾ ਬਿਆਸ ਦਾ ਘੇਰਾ ਜਿਹੜਾ ਦਰਿਆ ਦਾ, ਤੇ ਉੱਥੇ ਜਾਲ ਨੂੰ ਲੈ ਕੇ ਵੀ ਗੱਲ ਹੋਈ ਸੀਗੀ ਕਿ ਪਰਸੋਂ ਜਿਹੜੇ ਸੀਗਾ ਉਹ ਜਾਲ ਵੀ ਲਗਾਏ ਗਏ ਸੀਗੇ, ਤਾਂ ਉਸ ਦੌਰਾਨ ਕੋਈ ਨਾ ਕੋਈ ਸਫਲਤਾ ਮਿਲੀ ਜਾਂ ਕੁਝ ਪਤਾ ਲੱਗਾ ਹੋਵੇ?
ਹਾਂਜੀ, ਨਹੀਂ, ਜਾਲ ਵੀ ਜਿਹੜੇ ਸਾਡੇ ਇੱਥੋਂ ਰਿੰਕੂ ਵੀਰ ਆ ਤੇ ਸਾਡੇ ਦਿਲਬਾਗ ਸਿੰਘ ਜੀ ਹੁਣੀ ਮੇਰੇ ਨਾਲ ਬੈਠੇ ਆ, ਇਹਨਾਂ ਨੇ ਜਿਹੜਾ ਜਿਸ ਦਿਨ ਇਹ ਘਟਨਾ ਵਾਪਰੀ ਉਸੇ ਦਿਨ ਤੋਂ ਇਹਨਾਂ ਨਾਲ ਅਸੀਂ ਟਾਈ ਅਪ ਕਰਕੇ ਜਿਹੜੇ ਇੱਥੇ ਆਏ SHO Beas, ਉਹਨਾਂ ਦੇ ਨਾਲ ਗੱਲ ਕਰਕੇ ਨਾਲ ਰਿੰਕੂ ਵੀਰ, ਤੇ ਇਹਨਾਂ ਨੇ ਉਸੇ ਟਾਈਮ ਜਦੋਂ ਹਾਦਸਾ ਵਾਪਰਿਆ ਇਹਨੇ ਜਾਲ ਲਾਤਾ ਸੀਗਾ ਵੀ ਬੋਡੀਆਂ ਜਿਹੜੀਆਂ ਉੱਠ ਕੇ ਉਹ ਜਾਲ 'ਚ ਫਸ ਸਕਣ। ਜਾਲ ਲੱਗਾ ਹੋਇਆ ਆ। ਇਹਨਾਂ ਨੇ ਜੋ ਇਹਨਾਂ ਹੋ ਸਕਦੀਆਂ ਵੀ ਇਹ ਕਰ ਸਕਦੇ ਆ, ਇਹਨਾਂ ਨੇ ਆਪਣੇ ਨੂੰ ਪੂਰੀ ਕੋਸ਼ਿਸ਼ ਸਾਰੇ ਪ੍ਰਸ਼ਾਸਨ ਦੀ ਕੀ ਸਾਡੀ ਸੰਸਥਾ ਦੀ, ਸਾਰੇ ਅਸੀਂ ਜੁਆਇੰਟਲੀ ਇਹ ਆਪਰੇਸ਼ਨ ਜਿਹੜਾ ਇਹ ਕਰ ਰਹੇ ਆ। ਆਸ ਆ ਵੀ ਅੱਜ ਜਲਦੀ ਅਸੀਂ ਜਿਹੜਾ ਪਰਿਵਾਰ ਨੂੰ ਅਸੀਂ ਉਹ ਬੋਡੀਆਂ ਜਿਹੜੀਆਂ ਆ ਉਹ ਅੱਜ ਸੌਂਪ ਦਈਏ।
ਕੱਲ ਗੋਇੰਦਵਾਲ ਸਾਹਿਬ ਤੱਕ ਜਿਹੜਾ ਸੀਗਾ ਉਹ ਏਰੀਆ ਜਿਵੇਂ ਜਾਂਚਿਆ ਗਿਆ ਸੀਗਾ, ਤੁਸੀਂ ਦੱਸਿਆ ਸੀਗਾ।
ਹਾਂਜੀ ਹਾਂਜੀ, ਇੱਥੋਂ ਅਸੀਂ ਤੁਰੇ ਸੀ ਬਿਆਸ ਪੁਲ ਤੋਂ ਗੋਇੰਦਵਾਲ ਸਾਹਿਬ ਤੱਕ ਅਸੀਂ ਜਿਹੜੀਆਂ ਰਾਤ ਕਿਸ਼ਤੀਆਂ, ਦੋ ਕਿਸ਼ਤੀਆਂ ਨਾਲ ਅਸੀਂ ਜਿਹੜੀ ਉੱਥੇ ਛਾਣਬੀਣ ਕੀਤੀ ਆ।
ਹਾਂਜੀ, ਕਿੰਨਾ ਏਰੀਆ ਪੈਂਦਾ ਹੈਗਾ ਇੱਥੋਂ ਨੈਟ ਜਿਹੜਾ ਗੋਇੰਦਵਾਲ ਸਾਹਿਬ?
ਇਹਦਾ ਨੈਟ ਜੀ ਜਿਹੜਾ ਅੰਦਾਜ਼ੇ ਨਾਲ ਹੀ ਆ ਜੀ 20 ਕਿਲੋਮੀਟਰ, 20-25 ਕਿਲੋਮੀਟਰ ਦੇ ਦਾਇਰਾ ਪੈਂਦਾ ਜੀ ਇੱਥੋਂ ਦਰਿਆਵਾਂ ਦੇ ਵਿੱਚੋਂ ਦੀ ਘੁੰਮ ਕੇ। ਹਾਂਜੀ,
ਠੀਕ ਹੈ। ਤਾਂ ਇਹਦੇ ਵਿੱਚ ਜਿਹੜਾ ਹੁਣ ਅੱਜ ਦਾ ਜਿਹੜਾ ਖੇਤਰ ਰਹੂਗਾ, ਉਹ ਕਿੱਥੋਂ ਤੱਕ ਅੱਗੇ ਆਪਾਂ ਜਾਵਾਂਗੇ ਹੁਣ?
ਅਸੀਂ ਤਕਰੀਬਨ ਜੇ ਸਾਨੂੰ ਲੱਗਾ ਵੀ ਗੋਇੰਦਵਾਲ ਪੁਲ ਦੇ ਉੱਪਰੋਂ ਵੀ ਗਾਂਹ ਵੀ ਬੋਡੀਆਂ ਜਾ ਸਕਦੀਆਂ, ਅਸੀਂ ਉੱਤੋਂ ਵੀ ਗਾਂਹ ਜਾਵਾਂਗੇ। ਅੱਜ ਕਰਾਂਗੇ ਛਾਣਬੀਣ ਪੂਰੀ।
ਉਸ ਤੋਂ ਅੱਗੇ ਤੱਕ।
ਹਾਂਜੀ ਹਾਂਜੀ, ਉੱਤੋਂ ਵੀ ਗਾਂਹ ਜਾਵਾਂਗੇ। ਕੱਲ ਤੱਕ ਵੀ ਜਦੋਂ ਤੱਕ ਸਫਲਤਾ ਹਾਸਲ ਨਹੀਂ ਹੁੰਦੀ, ਸਾਡੀ ਟੀਮ ਜਿਹੜੀ ਪ੍ਰਸ਼ਾਸਨ ਦੇ ਨਾਲ ਪਰਿਵਾਰ ਨੂੰ ਜਿਹੜਾ ਉਹ ਕਰਾਂਗੇ ਜੀ, ਸੌਂਪਾਂਗੇ।
ਅੱਜ ਜਿਹੜਾ ਹੈਗਾ ਵਾ ਜਿਵੇਂ ਕਿ ਇਹ ਬੋਟ ਹੈਗੀ ਆ ਔਰ ਉਸ ਤੋਂ ਇਲਾਵਾ ਹੋਰ ਵੀ ਆਪਣੇ ਜਿਹੜੇ ਗੋਤਾਖੋਰ ਨੇ ਉਹ ਵੀ ਨੇ।
ਹੋਰ ਹਾਂਜੀ, ਗੋਤਾਖੋਰ ਤਕਰੀਬਨ ਸਾਡੇ 8 ਗੋਤਾਖੋਰ ਦੀ ਸਾਡੀ ਟੀਮ ਆ ਰਿੰਕੂ ਹੁਣਾਂ ਦੀ, ਤੇ ਬਾਕੀ ਅੱਜ ਕਿਸ਼ਤੀ ਸਾਡੀ ਇੱਕ ਰੋਪੜ ਗਈ ਹੋਈ ਆ, ਦੋ ਬੋੜੀਆਂ ਉੱਧਰ ਸਾਨੂੰ ਜਾਣਾ ਪੈ ਗਿਆ ਕਿ ਗੱਡੀ ਰੁੜ ਗਈ ਸੀ ਉੱਥੇ, ਉੱਥੇ ਜਾਣਾ ਪੈ ਗਈ ਸਾਡੀ ਕਿਸ਼ਤੀ।
ਹੂੰ ਹੂੰ ਹੂੰ
ਜੇ ਕੱਲ ਨੂੰ ਲੋੜ ਪਈ ਤੇ ਕੱਲ ਅਸੀਂ ਉਹ ਵੀ ਮੰਗਵਾਵਾਂਗੇ, ਕਿਉਂਕਿ ਅੱਜ ਜਿਹੜਾ ਕੱਲ ਦੋ ਕਿਸ਼ਤੀਆਂ ਦੀ ਸੀਗੀ ਸਾਨੂੰ, ਇੱਕ ਚ ਗੋਤਾਖੋਰ ਸਿਲੰਡਰ ਰੱਖਣੇ ਪਏ, ਆਕਸੀਜਨ, ਕੱਲ ਲੋੜ ਸੀ।
ਹੂੰ ਹੂੰ ਹੂੰ
ਅੱਜ ਤਾਂ ਤਕਰੀਬਨ ਇੱਕ ਦਾ ਹੀ ਕੰਮ ਆ ਸਾਡਾ, ਇੱਕ ਦੇ ਨਾਲ ਹੀ, ਕਿਉਂਕਿ ਅੱਜ ਲੰਮਾ ਜਾਣਾ ਆ ਤੇ ਇੱਕ ਦੇ ਨਾਲ ਹੀ ਅਸੀਂ ਛਾਣਬੀਣ ਕਰਾਂਗੇ।
ਹੂੰ। ਠੀਕ ਹੈ, ਤੇ ਕਿਤੇ ਨਾ ਕਿਤੇ ਹੁਣ ਅੱਜ ਦਾ ਜਿਵੇਂ ਕਿਉਂਕਿ ਤੀਸਰੇ ਦਿਨ ਨੂੰ ਲੈ ਕੇ ਪਹਿਲਾਂ ਵੀ ਅਜਿਹੇ ਕੇਸ ਜਿਹੜੇ ਆ ਉਹ ਉਸ ਜਗ੍ਹਾ ਦੇ ਉੱਤੇ ਵਾਪਰੇ ਨੇ, ਅਜਿਹੇ ਹਾਦਸੇ ਵਾਪਰੇ ਨੇ, ਤਾਂ ਉਹਨਾਂ ਦਰਮਿਆਨ ਜਿਹੜਾ ਹੈਗਾ ਤੀਸਰੇ ਦਿਨ ਕਿਤੇ ਨਾ ਕਿਤੇ ਡੈੱਡ ਬੋਡੀਆਂ ਜਿਹੜੀਆਂ ਵਾ ਕਹਿ ਲਓ ਕਿ ਫੁੱਲ ਕੇ ਬਾਹਰ ਆ ਜਾਣਾ ਜਾਂ ਅਜਿਹੇ ਚਾਂਸਸ ਹੁੰਦੇ ਆ ਕਿ ਤੀਸਰੇ ਦਿਨ ਡੈੱਡ ਬੋਡੀ ਰਿਕਵਰ ਹੋ ਜਾਂਦੀ, ਕਿਉਂਕਿ ਪਰਿਵਾਰਕ ਮੈਂਬਰਾਂ ਦੇ ਵੀ ਬਹੁਤ ਬੁਰੇ ਹਾਲਾਤ ਨੇ ਔਰ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਹੈਗਾ ਕਿ ਅੱਜ ਸਾਡੇ ਜਿਹੜੇ ਬੱਚੇ ਹੈਗੇ ਉਹਨਾਂ ਦਾ ਅਸੀਂ ਮੂੰਹ ਦੇਖ ਸਕੀਏ।
ਹਾਂਜੀ ਹਾਂਜੀ ਹਾਂਜੀ, ਮਿਲ ਸਕ, ਕਿਉਂਕਿ ਭਾਜੀ ਤੀਸਰੇ ਕੱਲ ਪਾਣੀ ਜ਼ਿਆਦਾ ਸੀ, ਤੀਸਰੇ ਦਿਨ ਬੋਡੀ ਫੁੱਲ ਕੇ ਕਿਤੇ ਜਿੱਦਾਂ ਸਾਈਡ ਤੇ ਲੱਗ ਸਕਦੀ ਆ ਤੇ ਉੱਪਰ ਦੀ ਮਿੱਟੀ ਪੈ ਸਕਦੀ, ਤਾਂ ਬੋਡੀ ਕਈ ਵਾਰੀ ਦੱਬੀ ਜਾਂਦੀ ਆ, ਰੇਤਾ ਦਾ ਸਾਈਡ ਤੇ ਕਿਨਾਰੇ ਤੇ ਲੱਗ ਗਈ ਤੇ ਰੇਤਾ ਉੱਪਰ ਚੜ ਗਈ।
ਹੂੰ ਹੂੰ ਹੂੰ
ਉਹ ਕੱਲ ਪਾਣੀ 28,000 ਕਿਊਸਕ ਦੇ ਲਗਭਗ ਪਿੱਛੇ ਪ੍ਰਸ਼ਾਸਨ ਦੱਸ ਰਹੇ ਸੀ ਐਸਡੀਐਮ ਸਾਹਿਬ ਵੀ ਕੱਲ ਦਾ ਛੱਡਿਆ ਹੋਇਆ, ਪਰ ਅੱਜ ਪਾਣੀ ਦਾ ਪੱਧਰ ਘਟਿਆ ਹੋਇਆ, ਤੇ ਇਸ ਕਰਕੇ ਫਿਰ ਬੋਡੀ ਜਿਹੜੀ ਲੱਭਣੀ ਬਹੁਤ ਮੁਸ਼ਕਲ।
ਹੂੰ ਹੂੰ ਹੂੰ
ਅੱਜ ਸਾਡਾ ਸਭ ਤੋਂ ਜ਼ਿਆਦਾ ਜਿਹੜਾ ਅੱਜ ਕੰਮ ਆ ਉਹ ਹੈਗਾ ਤੁਰ ਕੇ। ਅੱਜ ਅਸੀਂ ਬੋਡੀ ਜਿਵੇਂ ਦਾ ਕਿਸ਼ਤੀ ਲੈ ਕੇ ਜਾਵਾਂਗੇ, ਜਿਵੇਂ ਦਾ ਸਾਈਡ ਤੇ, ਕਿਉਂਕਿ ਕੱਲ ਪਾਣੀ ਵਧਿਆ ਸੀ ਤੇ ਸਾਈਡ ਤੇ ਅਸੀਂ ਜਿੱਥੇ ਜਿੱਥੇ ਕੱਲ ਪਾਣੀ ਚੜਿਆ ਉੱਥੇ ਉੱਥੇ ਜ਼ਿਆਦਾ ਤੁਰ ਕੇ ਅਸੀਂ ਗੋਤਾਖੋਰਾਂ ਨੂੰ ਲਾਵਾਂਗੇ ਵੀ ਕਿਤੇ ਫਸੀ ਨਾ ਹੋਵੇ ਬੋਡੀ।
ਹੂੰ ਹੂੰ ਹੂੰ।
ਹਾਂਜੀ
ਕਿਉਂਕਿ ਕਾਫੀ ਕਹਿ ਸਕਦੇ ਡੈਪਥ ਵੀ ਹੈਗੀ ਆ ਇੱਥੇ, ਡੂੰਘਾਈ ਵੀ ਹੈਗੀ ਆ ਕਈ ਖੇਤਰ ਜਿਹੜੇ ਵਿਚਕਾਰ ਹੈਗੇ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਪ੍ਰਿੰਸ ਵੀਰ ਜੀ, ਬਹੁਤ ਥੱਲੇ ਤਾਂ ਬਹੁਤ ਜ਼ਿਆਦਾ ਡੂੰਘਾ, ਥੱਲੇ ਵਿੱਚ ਕਈ ਕਈ ਜਗ੍ਹਾ ਤੋਂ ਵਿੱਚ ਬਹੁਤ ਜ਼ਿਆਦਾ ਡੂੰਘਾ ਹੈ ਵਿੱਚ।
ਹੂੰ ਹੂੰ। ਤਾਂ ਇਹ ਤਸਵੀਰਾਂ ਇਸ ਤਰਫ ਦੀਆਂ ਵੀ ਨਾਲ ਦਿਖਾ ਦਈਏ ਕਿ ਇਹ ਘੇਰਾ ਜਿਹੜਾ ਹੈਗਾ ਬਿਆਸ ਦਰਿਆ ਦਾ, ਪਹਿਲਾਂ ਜਿਵੇਂ ਵਿਸ਼ਾਲ ਤੁਸੀਂ ਪਿਛਲੀ ਤਰਫ ਦੇਖ ਰਹੇ ਸੀਗੇ, ਤਾਂ ਉੱਥੇ ਹੁਣ ਜਿਹੜਾ ਘੇਰਾ ਹੈਗਾ ਹੈ ਅੱਗੇ ਜਾ ਕੇ ਸੰਖੇਪ ਹੁੰਦਾ ਹੈ, ਕਿਤੇ ਨਾ ਕਿਤੇ ਦਰਰੇ ਜਿਹੜੇ ਨੇ ਉਹ ਬਣੇ ਹੋਏ ਨੇ। ਤੇ ਅਜਿਹੇ ਹਾਲਾਤਾਂ ਦੇ ਵਿੱਚ ਅੱਜ ਜਿਵੇਂ ਤੀਸਰਾ ਦਿਨ ਹੈਗਾ ਤੇ ਇਹ ਵੀ ਚਾਂਸ ਹੁੰਦਾ ਵਾ ਕਿ ਡੈੱਡ ਬੋਡੀ ਦੇ ਵਿੱਚ ਜਦੋਂ ਪਾਣੀ ਵਗੈਰਾ ਜ਼ਿਆਦਾ ਭਰ ਜਾਂਦਾ ਹੈ, ਫੁੱਲ ਜਾਂਦੀ ਹੈ ਡੈੱਡ ਬੋਡੀ, ਤਾਂ ਉਦੋਂ ਫਿਰ ਜਿਹੜਾ ਹੈਗਾ ਹੈ ਉਹ ਡੈੱਡ ਬੋਡੀਆਂ ਜਿਹੜੀਆਂ ਵਾ ਉੱਭਰ ਜਾਂਦੀਆਂ ਨੇ ਤਾਂਹ ਨੂੰ। ਤਾਂ ਅੱਜ ਮੁੜ ਤੋਂ ਜਿਹੜਾ ਹੈਗਾ ਦੁਬਾਰਾ ਤੋਂ ਰੈਸਕਿਊ ਆਪਰੇਸ਼ਨ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਹੈ। ਤਾਂ ਮੇਰੇ ਨਾਲ ਨਾਕਾ ਇੰਚਾਰਜ ਵੀ ਨੇ, ਨਾਕਾ ਇੰਚਾਰਜ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਸਰ ਤੁਹਾਡੇ ਵੱਲੋਂ ਵੀ ਜਿਹੜਾ ਹੈਗਾ ਟੀਮ ਕੱਲ ਤੋਂ ਜੁਟੀ ਹੋਈ ਹੈ, ਕੰਮ ਕਰ ਰਹੇ ਹੋ ਤੁਸੀਂ, ਤਾਂ ਹੁਣ ਅੱਜ ਦੇ ਵਿੱਚ ਵੀ ਕਿੰਨਾ ਕੁ ਸਹਿਯੋਗ ਹੈਗਾ ਪਹਿਲਾਂ ਤਾਂ ਗੋਤਾਖੋਰਾਂ ਦੀ ਟੀਮ ਦਾ?
ਗੋਤਾਖੋਰ 7-8 ਸਾਡੇ ਵੀਰ ਹੈਗੇ ਆ, ਰਿੰਕੂ ਵੀਰ ਆ ਤੇ ਹੋਰ ਵੀ ਇਹਦੇ ਨਾਲ 7-8 ਜਣੇ ਆ ਤੇ ਇਹ ਨਾਲ ਪੂਰਾ ਸਾਥ ਦੇ ਰਹੇ। ਸਭ ਤੋਂ ਜ਼ਿਆਦਾ ਜਿਹੜਾ ਸਾਥ ਆ ਉਹ Baba Deep singh garahdiwal, ਭਾਈ ਮਨਜੋਤ ਸਿੰਘ ਆ, ਜਿਹੜੇ ਕੱਲ ਦੇ ਆਏ, ਰਾਤ ਨੂੰ ਆਪਣੇ ਘਰਾਂ ਨੂੰ ਨਹੀਂ ਪਰਤੇ। ਤੇ ਇਹ ਕਹਿੰਦੇ ਵੀ ਚਲੋ ਇਹਨਾਂ ਨੂੰ ਬੱਚਿਆਂ ਨੂੰ ਜਿਨ੍ਹਾਂ ਦੀਆਂ ਡੈੱਡ ਬੋਡੀਆਂ ਉਹਨਾਂ ਨੂੰ ਵਾਰਸਾਂ ਨੂੰ ਮਿਲ ਜਾਣ, ਪਰਦੇਸੀ ਬੰਦੇ ਆ। ਤੇ ਅਸੀਂ ਵੀ ਨਾਲ ਆ, ਨਾਲ ਸਾਡੇ ਜਿਹੜੇ ਵੀ ਮੀਡੀਆ ਵਾਲੇ ਆ ਉਹ ਵੀ ਪੂਰਾ ਸਾਥ ਦੇ ਰਹੇ। ਵੇਖੋ ਸਾਡੇ ਨਾਲ ਦਰਿਆ ਦੇ ਵਿੱਚ ਨਾਲ ਜਾ ਰਹੇ ਆ ਤੇ ਪੂਰਾ ਹਰ ਬੰਦਾ ਇਹਨਾਂ ਦਾ ਸਾਥ ਦੇ ਰਿਹਾ। ਹੁਣ ਪ੍ਰਮਾਤਮਾ ਦੀ ਮਰਜ਼ੀ ਅੱਗੇ ਕੀ ਹੁੰਦਾ ਜੀ।
ਤਾਂ ਬਿਲਕੁਲ ਅੱਜ ਦੀਆਂ ਜੋ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਅੱਜ ਮੁੜ ਤੋਂ ਜਿਹੜਾ ਹੈਗਾ ਰੈਸਕਿਊ ਆਪਰੇਸ਼ਨ ਜਿਵੇਂ ਤੁਹਾਨੂੰ ਦੱਸਿਆ ਕਿ ਸ਼ੁਰੂ ਹੋ ਰਿਹਾ ਹੈ ਔਰ ਸ਼ੁਰੂ ਕਰ ਦਿੱਤਾ ਗਿਆ ਹੈ ਔਰ ਹੁਣ ਇਹ ਟੀਮ ਜਿਹੜੀ ਹੈਗੀ ਆ ਅੱਗੇ ਜਿਵੇਂ ਕੱਲ ਗੋਇੰਦਵਾਲ ਸਾਹਿਬ ਦਾ ਏਰੀਆ ਸੀਗਾ ਤਾਂ ਉਸ ਤੋਂ ਅੱਗੇ ਤੱਕ ਵੀ ਅੱਜ ਜਿਹੜਾ ਹੈਗਾ ਇਹ ਟੀਮ ਜਾਵੇਗੀ ਔਰ ਕਿਤੇ ਨਾ ਕਿਤੇ ਪਰਿਵਾਰਕ ਮੈਂਬਰਾਂ ਨੂੰ ਵੀ ਆਸ ਹੈਗੀ ਆ ਕਿ ਉਹਨਾਂ ਦੇ ਜਿਹੜੇ ਸੁਪੁੱਤਰ ਜੋ ਕਿ ਇਸ ਹਾਦਸੇ ਦਾ, ਮੰਦਭਾਗੇ ਹਾਦਸੇ ਦਾ ਸ਼ਿਕਾਰ ਹੋਏ ਨੇ ਤੇ ਉਹਨਾਂ ਦੀਆਂ ਜਿਹੜੀਆਂ ਮ੍ਰਿਤਕ ਦੇਹਾਂ ਉਹ ਅੱਜ ਉਹਨਾਂ ਨੂੰ ਮਿਲ ਸਕਣ ਤੇ ਉਹ ਉਹਨਾਂ ਦੀਆਂ ਅੰਤਮ ਰਸਮਾਂ ਜਿਹੜੀਆਂ ਨੇ ਉਹ ਨਿਭਾ ਸਕਣ।